ਮੰਜ਼ਲਾਂ ਉੱਤੇ ਤਖਤੀ ਲੱਗਦੀ ਉਹਨਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਨਕਸ਼ਾ ਸਫ਼ਰਾਂ ਤੇ। 2 ਮਹੀਨੇ ਦੇ ਵਿਆਹ ਨੂੰ ਹੋਏ ਆ, ਪਰ ਆਪਣੇ ਘਰ ਵਾਲੇ ਦੇ ਨਾਲ ਸਾਥ ਦੇਣ ਲਈ ਬਾਹਰ ਆਈ ਹੈ, ਘਰੋਂ ਬਾਹਰ ਨਿਕਲੀ ਹੈ। ਬੱਚੇ ਪੜ੍ਹ ਲਿਖ ਕੇ ਘਰ ਬੈਠੇ ਨੇ, ਪਰ ਇਸ ਭੈਣ ਨੇ ਘਰ ਬੈਠਣਾ ਸਹੀ ਨਹੀਂ ਸਮਝਿਆ। ਉਸਨੇ ਸਮਝਿਆ ਕਿ ਮਿਹਨਤ ਕਰਾਂਗੀ ਤਾਂ ਮਿਹਨਤ ਕਰਕੇ ਮੈਂ ਮੰਜ਼ਿਲ ਹਾਸਲ ਕਰਾਂਗੀ।
ਇਹਨਾਂ ਨੂੰ ਸਪੋਰਟ ਕਰਨਾ ਬਹੁਤ ਬੈਟਰ ਰਹੇਗਾ। ਐਜ਼ ਪਰ ਜੋਬ ਵੀ ਕਰਨਾ ਸਹੀ ਸੀਗਾ, ਬਟ ਸੋਚਿਆ ਕਿ ਸੈਲਰੀਜ਼ ਵਗੈਰਾ ਇੰਨੀ ਵਧੀਆ ਨਹੀਂ ਆ। ਜਿਸ ਚੀਜ਼ ਦੇ ਵਿੱਚ ਵਧੀਆ ਤੁਹਾਨੂੰ ਵਾਧਾ ਮਿਲਦਾ ਆ, ਉਹ ਕਰਨਾ ਚਾਹੀਦਾ ਆ। ਪੜ੍ਹਾਈ ਦੇ ਨਾਲ ਨਾਲ ਜ਼ਰੂਰੀ ਨਹੀਂ ਕਿ ਪੜ੍ਹਾਈ ਤੋਂ ਬਾਅਦ ਬੰਦਾ ਇਹ ਕੰਮ ਕਰ ਹੀ ਨਹੀਂ ਸਕਦਾ। ਕੋਈ ਕੰਮ ਵੱਡਾ ਛੋਟਾ ਨਹੀਂ ਹੁੰਦਾ, ਬਸ ਕਰਨ ਦਾ ਇੱਕ ਮੋਟੀਵੇਸ਼ਨ ਹੋਣੀ ਚਾਹੀਦੀ ਹੈ ਕਿ ਹਾਂ, ਮੈਂ ਕਰ ਸਕਦਾ ਆ। ਮੈਨੂੰ ਕਹਿੰਦੇ ਪਏ ਸੀਗੇ ਕਿ ਮੈਂ ਬੰਦੇ ਰੱਖਣੇ ਆ, ਮੈਂ ਕਿਹਾ ਉਹਦੀ ਕੀ ਜ਼ਰੂਰਤ ਆ, ਮੈਂ ਤੁਹਾਡੇ ਨਾਲ ਹੈਗੀ ਆ। ਵੈਸੇ ਵੀ ਮੈਂ ਘਰੇ ਜੋਬ ਮੈਨੂੰ ਮਿਲ ਗਈ ਸੀ, ਮੈਂ ਛੱਡ ਕੇ ਆਈ ਹਾਂ ਜੋਬ ਇਹਨਾਂ ਨਾਲ ਸਪੋਰਟ ਕਰਨ ਲਈ।
ਇਹ ਸਾਰਾ ਕੁਝ ਤੁਹਾਡੇ ਵੱਲੋਂ ਤਿਆਰ ਕਰਦੇ ਹੋ ਪਹਿਲਾਂ ਕਰਕੇ ਇੱਥੇ ਆ ਕੇ
ਨਹੀਂ, ਇਹ ਕਰਦੇ ਨੇ, ਸਾਰਾ ਇਹੀ ਕਰਦੇ ਨੇ ਆ ਕੇ।
ਬਣਾ ਲੈ?
ਹਾਂਜੀ, ਮੈਂ ਆਪ ਹੀ ਸ਼ੁਰੂ ਤੋਂ ਮੈਂ ਕਰ ਲੈਂਦਾ ਸੀਗਾ ਕੰਮ ਇਹ, ਤੇ ਮੈਂ ਇਸ ਕਰਕੇ ਸ਼ੁਰੂਆਤ ਕੀਤੀ ਹੈ ਕੰਮ।
ਘਰ ਜਾ ਕੇ ਤੇ ਨਹੀਂ ਫਿਰ ਕਹਿੰਦੇ ਕਿ ਉੱਥੇ ਬਣਾਉਂਦੇ ਹੋ ਤੇ ਹੁਣ ਘਰ ਵੀ ਆਣ ਕੇ ਰੋਟੀ ਬਣਾਓ?
ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ।
ਮੰਜ਼ਲਾਂ ਉੱਤੇ ਤਖਤੀ ਲੱਗਦੀ ਉਹਨਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਨਕਸ਼ਾ ਸਫ਼ਰਾਂ ਤੇ। ਜ਼ਰੂਰ ਅਸੀਂ ਚਾਹਾਂਗੇ ਇੱਕ ਤਸਵੀਰ ਦਿਖਾਣੀ। ਪਤੀ ਪਤਨੀ ਦਾ ਜੋੜਾ ਵਾ, 2 ਮਹੀਨੇ ਦੇ ਵਿਆਹ ਨੂੰ ਹੋਏ ਆ, ਪਰ ਆਪਣੇ ਘਰ ਵਾਲੇ ਦੇ ਨਾਲ ਸਾਥ ਦੇਣ ਲਈ ਬਾਹਰ ਆਈ ਹੈ, ਘਰੋਂ ਬਾਹਰ ਨਿਕਲੀ ਹੈ, ਘਰ ਦੀ ਚਾਰ ਦੀਵਾਰੀ ਤੋਂ ਬਾਹਰ ਨਿਕਲੀ ਹੈ। ਇੱਕ ਸਟਾਰਟਅਪ ਸ਼ੁਰੂ ਕੀਤਾ ਵਾ, ਚਾਹ ਦਾ ਕੰਮ ਕਰਦੇ ਨੇ। 5000 ਰੁਪਈਆ ਮਹਿਜ਼ ਕਿਰਾਇਆ ਦੇ ਕੇ ਇਸ ਦੁਕਾਨ ਤੇ ਬਟਾਲਾ ਜਿਹੜਾ ਕਚਹਿਰੀ ਹੈ, ਤਹਿਸੀਲ ਆ, ਉਸ ਦੇ ਬਿਲਕੁਲ ਬਾਹਰ ਇੱਕ ਇਹਨਾਂ ਨੇ ਸਟਾਰਟਅਪ ਲਾਇਆ, ਇੱਕ ਦੁਕਾਨ ਸ਼ੁਰੂ ਕੀਤੀ ਹੈ। ਖੋਖਾ ਜਿਹਾ ਇੱਕ ਛੋਟਾ ਲਾਇਆ ਨਾਲ, ਜਿਹਦੇ ਵਿੱਚ ਰਾਜਮਾ ਚਾਵਲ ਵੇਚਦੇ ਨੇ। ਸਭ ਤੋਂ ਵੱਡੀ ਗੱਲ ਆ, ਭੈਣ ਨੇ ਨੌਕਰੀ ਨਹੀਂ ਕੀਤੀ ਪ੍ਰਾਈਵੇਟ, ਬੀਕਾਮ ਕੀਤੀ ਹੈ। ਅਜੇ ਮਹਿੰਦੀ ਦਾ ਰੰਗ ਵੀ ਫਿੱਕਾ ਨਹੀਂ ਹੋਇਆ, ਪਰ ਆਪਣੇ ਘਰ ਵਾਲੇ ਦੇ ਨਾਲ ਠਾਨਿਆ ਵਾ ਕਿ ਮੈਂ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਣਾ ਵਾ। ਅੱਜ ਜਿੱਥੇ ਬੱਚੇ ਪੜ੍ਹ ਲਿਖ ਕੇ ਘਰ ਬੈਠੇ ਨੇ, ਪਰ ਇਸ ਭੈਣ ਨੇ ਘਰ ਬੈਠਣਾ ਸਹੀ ਨਹੀਂ ਸਮਝਿਆ। ਉਸਨੇ ਸਮਝਿਆ ਕਿ ਮਿਹਨਤ ਕਰਾਂਗੀ ਤਾਂ ਮਿਹਨਤ ਕਰਕੇ ਮੈਂ ਮੰਜ਼ਿਲ ਹਾਸਲ ਕਰਾਂਗੀ, ਆਪਣੇ ਘਰ ਵਾਲੇ ਦੇ ਨਾਲ ਉਸ ਦਾ ਸਾਥ ਦੇਵਾਂਗੀ ਤਾਂ ਜੋ ਅਸੀਂ ਕਦੇ ਵੀ ਗਰੀਬੀ ਨਾ ਝੱਲ ਸਕੀਏ, ਆਪਣੇ ਬੱਚਿਆਂ ਦਾ ਭਵਿੱਖ ਜਿਹੜਾ ਵਾ ਆਉਣ ਵਾਲਾ ਸੈੱਟ ਕਰ ਸਕੀਏ। ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ ਭੈਣ ਦੇ ਨਾਲ ਹੀ। ਪਹਿਲਾਂ ਕਰ ਲੈਂਦੇ ਹਾਂ। ਘਰ ਗ੍ਰੈਜੂਏਸ਼ਨ ਕੀਤੀ ਹੈ, ਬੀਕਾਮ ਕੀਤੀ ਆ ਭੈਣ, ਕਿਤੇ ਪ੍ਰਾਈਵੇਟ ਕੰਪਨੀ 'ਚ ਵੀ ਨੌਕਰੀ ਕਰਦੇ, 10-12 ਹਜ਼ਾਰ ਤੋਂ ਘੱਟ ਕਿਤੇ ਵੀ ਨਹੀਂ ਸੀ ਮਿਲਣਾ, ਮਿਲ ਜਾਣਾ ਸੀ ਆਰਾਮ ਨਾਲ। ਆਪਾਂ ਨੌਕਰੀ ਨਹੀਂ ਕੀਤੀ, ਘਰ ਵਾਲੇ ਦੇ ਨਾਲ ਇੱਥੇ ਚਾਹ ਵਾਲੇ ਖੋਖੇ ਤੇ ਆ ਗਏ।
ਮੈਂ ਸੋਚਿਆ ਕਿ ਇਹਨਾਂ ਨੂੰ ਸਪੋਰਟ ਕਰਨਾ ਬਹੁਤ ਬੈਟਰ ਰਹੇਗਾ। ਐਜ਼ ਪਰ ਜੋਬ ਵੀ ਕਰਨਾ ਸਹੀ ਸੀਗਾ, ਬਟ ਸੋਚਿਆ ਕਿ ਸੈਲਰੀਜ਼ ਵਗੈਰਾ ਇੰਨੀ ਵਧੀਆ ਨਹੀਂ ਆ, ਥੋੜ੍ਹੇ ਟਾਈਮ ਤੱਕ ਦੇਖਾਂਗੀ, ਬਟ ਹਜੇ ਫਿਲਹਾਲ ਇਹਨਾਂ ਨੂੰ ਮੈਂ ਸਪੋਰਟ ਕਰ ਰਹੀ ਹਾਂ। ਅਤੇ ਮੈਂ ਹਰ ਇੱਕ ਨੂੰ ਇਹ ਅਪੀਲ ਕਰਾਂਗੀ ਕਿ ਹਰ ਵਾਈਫ ਨੂੰ ਆਪਣੇ ਹਸਬੈਂਡ ਦੇ ਨਾਲ ਖੜ੍ਹਨਾ ਚਾਹੀਦਾ ਹੈ, ਚਾਹੇ ਟਫ ਸਿਚੁਏਸ਼ਨ ਹੋਵੇ, ਚਾਹੇ ਉਹਨਾਂ ਦੇ ਵਧੀਆ ਦਿਨਾਂ ਦੇ ਵਿੱਚ ਅਤੇ ਚਾਹੇ ਉਹਨਾਂ ਦੇ ਮਾੜੇ ਦਿਨਾਂ ਦੇ ਵਿੱਚ।
ਅੱਛਾ ਭੈਣ, ਇਹ ਮਹਿੰਦੀ ਦਾ ਰੰਗ ਵੀ ਫਿੱਕਾ ਨਹੀਂ ਪਿਆ, ਅਜੇ ਤਾਂ 2 ਮਹੀਨੇ ਵਿਆਹ ਨੂੰ ਹੋਏ ਤੇ ਵਿਆਹ ਦੇ ਚਾਅ ਵੀ ਨਹੀਂ ਪੂਰੇ ਹੁੰਦੇ, ਤਾਂ ਆਪਾਂ ਇਹ ਬਾਹਰ ਆ ਗਏ ਹਾਂ ਘਰ ਦੀ ਚਾਰ ਦੀਵਾਰੀ ਤੋਂ।
ਹਾਂਜੀ, ਬਸ ਇਹ ਸੋਚਿਆ ਕਿ ਕਰਨਾ ਚਾਹੀਦਾ ਕੰਮ, ਚੱਲੇਗਾ ਵਧੀਆ। ਅਤੇ ਅੱਜ ਕੱਲ੍ਹ ਵੈਸੇ ਵੀ ਸਾਰੇ ਫੂਡ ਦਾ ਕਰ ਰਹੇ ਆ, ਆਪਾਂ ਮੋਸਟ ਆਫ the couples ਦੇਖਦੇ ਹਾਂ ਕਿ ਸਾਰੇ ਜੋੜਾ ਹੀ ਕਰਦੇ ਪਏ ਆ ਕੰਮ, ਤਾਂ ਕਿਉਂ ਨਹੀਂ ਆਪਾਂ ਕਿਉਂ ਨਹੀਂ ਕਰ ਸਕਦੇ?
ਅੱਛਾ, ਇਹ ਪੜ੍ਹੇ ਆ, ਹੈ ਨਾ, ਮਾਂ ਬਾਪ ਨੇ ਪੜ੍ਹਾਇਆ, ਜਦੋਂ ਵਿਆਹ ਹੋਇਆ ਸੀ ਉਦੋਂ ਪਤਾ ਸੀ ਕਿ ਮੈਂ ਜਾ ਕੇ ਉੱਥੇ ਇਸ ਤਰੀਕੇ ਨਾਲ ਦੁਕਾਨ ਲਾਵਾਂਗੀ ਜਾਂ ਦੁਕਾਨ ਕਰਨੀ ਪਵੇਗੀ ਹਸਬੈਂਡ? ਸੋਚਿਆ ਸੀ ਪਹਿਲਾਂ ਵਿਆਹ ਤੋਂ ਪਹਿਲਾਂ?
ਨਹੀਂ, ਐਂ ਤਾਂ ਪਤਾ ਸੀਗਾ ਵੀ ਵਧੀਆ ਹੀ ਆ, ਇਹਨਾਂ ਦਾ ਕੰਮ ਪਹਿਲੇ ਵੀ ਵਧੀਆ ਸੀ, ਪਰ ਸੋਚਿਆ ਕਿ ਹੁਣ ਸਾਰੇ ਫੂਡ ਦੇ ਵਿੱਚ ਜਾਂਦੇ ਪਿਆ, ਫੂਡ ਦਾ ਕੰਮ ਕਦੇ ਰੁਕਦਾ ਨਹੀਂ ਆ, ਤਾਂ ਅਸੀਂ ਫਿਰ ਫੂਡ ਦਾ ਸੋਚਿਆ। ਅਤੇ ਅੱਗੇ ਵੀ ਮੈਂ ਕੰਟੀਨਿਊ ਕਰਾਂਗੀ ਸਟੱਡੀ ਦੇ ਨਾਲ ਦੀ ਨਾਲ, ਅਤੇ ਨਾਲ ਨਾਲ ਇਹਨਾਂ ਨੂੰ ਵੀ ਕੰਟੀਨਿਊ ਕਰ, ਹਾਂਜੀ, ਕੰਟੀਨਿਊ ਕਰਨੀ।
ਅੱਛਾ, ਸਟੱਡੀ ਅਜੇ ਕਰਨੀ ਹੈ। ਅੱਛਾ, ਮੈਂ ਦੇਖਿਆ ਵਾ ਕਿ ਜਿਸ ਤਰੀਕੇ ਨਾਲ ਹੁਣ ਬੱਚੇ ਨੇ, ਬਹੁਤ ਸਾਰੇ ਨੌਜਵਾਨ ਨੇ ਤੁਹਾਡੇ ਵਰਗੇ ਹੀ ਨੇ, ਤਾਂ ਪੜ੍ਹੇ ਵੀ ਹੁੰਦੇ ਨੇ ਪਰ ਘਰ ਬੈਠੇ ਰਹਿੰਦੇ ਨੇ, ਉਹਨਾਂ ਬੱਚਿਆਂ ਨੂੰ ਕੀ ਕਹਿੰਦੇ?
ਮੈਂ ਇਹੀ ਕਹੂੰਗੀ ਕਿ ਆਪਣਾ ਦੇਖੋ ਕਿੱਦਾਂ ਤੁਹਾਡਾ ਹਿਸਾਬ ਲੱਗਦਾ ਆ, ਕਿੱਦਾਂ ਜਿਸ ਚੀਜ਼ ਦੇ ਵਿੱਚ ਵਧੀਆ ਤੁਹਾਨੂੰ ਵਾਧਾ ਮਿਲਦਾ ਆ, ਉਹ ਕਰਨਾ ਚਾਹੀਦਾ ਆ। ਪੜ੍ਹਾਈ ਦੇ ਨਾਲ ਨਾਲ ਜ਼ਰੂਰੀ ਨਹੀਂ ਕਿ ਪੜ੍ਹਾਈ ਤੋਂ ਬਾਅਦ ਬੰਦਾ ਇਹ ਕੰਮ ਕਰ ਹੀ ਨਹੀਂ ਸਕਦਾ, ਕੋਈ ਕੰਮ ਵੱਡਾ ਛੋਟਾ ਨਹੀਂ ਹੁੰਦਾ, ਬਸ ਕਰਨ ਦਾ ਇੱਕ ਮੋਟੀਵੇਸ਼ਨ ਹੋਣੀ ਚਾਹੀਦੀ ਹੈ ਕਿ ਹਾਂ ਮੈਂ ਕਰ ਸਕਦਾ ਹਾਂ।
ਅੱਛਾ, ਇਹ ਜਿਸ ਤਰੀਕੇ ਨਾਲ ਤੁਸੀਂ ਘਰੋਂ ਬਾਹਰ ਨਿਕਲੇ ਤਾਂ ਕਦੇ ਸ਼ਰਮ ਨਹੀਂ ਮਹਿਸੂਸ ਕੀਤੀ ਕਿ ਮੈਂ ਅਜੇ ਤਾਂ ਵਿਆਹ ਨੂੰ 2 ਮਹੀਨੇ ਹੋਏ ਆ ਤੇ ਮੈਂ ਅੱਜ ਹੀ ਬਾਜ਼ਾਰ 'ਚ ਆ ਗਏ ਹਾਂ?
ਇਹ ਮੈਨੂੰ ਕਹਿੰਦੇ ਪਏ ਸੀਗੇ ਕਿ ਮੈਂ ਬੰਦੇ ਰੱਖਣੇ ਆ, ਮੈਂ ਕਿਹਾ ਉਹਦੀ ਕੀ ਜ਼ਰੂਰਤ ਆ, ਮੈਂ ਤੁਹਾਡੇ ਨਾਲ ਹੈਗੀ ਹਾਂ। ਵੈਸੇ ਵੀ ਮੈਂ ਘਰੇ ਜੋਬ ਮੈਨੂੰ ਮਿਲ ਗਈ ਸੀ, ਮੈਂ ਛੱਡ ਕੇ ਆਈ ਹਾਂ ਜੋਬ ਇਹਨਾਂ ਨਾਲ ਸਪੋਰਟ ਕਰਨ ਲਈ।
ਅੱਛਾ, ਕਿਸ ਚੀਜ਼ ਕਿਹਦੇ 'ਚ ਮਿਲੀ ਸੀ ਜੋਬ?
ਜੋਬ ਮੈਨੂੰ ਚੰਡੀਗੜ੍ਹ ਮੈਂ ਅਪਲਾਈ ਕਰਨ ਗਈ ਸੀਗੀ, ਉੱਥੇ ਮੈਨੂੰ ਮਿਲ ਗਈ ਸੀ ਅਤੇ ਮੈਂ ਛੱਡਤੀ। ਫਿਰ ਮੈਂ ਸੋਚਿਆ ਕਿ ਇਹਨਾਂ ਨੂੰ ਕਰਨਾ ਚਾਹੀਦਾ, ਇਹਨਾਂ ਦੇ ਸਟਾਰਟਅਪ ਨੂੰ ਪ੍ਰਮੋਟ ਕਰਨਾ ਚਾਹੀਦਾ ਅਤੇ ਸਪੋਰਟ ਕਰਨਾ ਚਾਹੀਦਾ ਇਹਨਾਂ ਨੂੰ।
ਭਾਈ ਸਾਹਿਬ, ਖੁਸ਼ੀ ਹੈ ਨਾ ਇਸ ਗੱਲ ਦੀ ਕਿ ਘਰ ਵਾਲੀ ਮਿਲੀ ਹੈ ਸਾਥ ਦੇਣ ਵਾਲੀ?
ਹਾਂਜੀ ਹਾਂਜੀ ਭਾਜੀ, ਬਹੁਤ ਵਧੀਆ ਭਾਜੀ, ਇਹਦਾ ਮੈਨੂੰ ਬਹੁਤ ਸਾਥ ਜੇ। ਅਤੇ ਮਤਲਬ ਮੈਂ ਆਉਂਦਾ ਵਾਂ, ਇਹ ਫਿਰ ਮੇਰੇ ਨਾਲ ਹੀ ਆ ਜਾਂਦੀ, ਸਵੇਰੇ ਸ਼ਾਮ ਤੱਕ ਇੱਥੇ ਰਹਿੰਦੀ। ਇਹਨੂੰ ਮੈਂ ਕਹਿੰਦਾ ਸਗੋਂ ਤੂੰ ਜਾਇਆ ਘਰੇ ਚੱਲ ਜਾਣਾ, ਕੰਮ ਘੱਟ ਹੈ ਜਾਂ ਕਿੱਦਾਂ, ਕਹਿੰਦੀ ਮੈਂ ਸ਼ਾਮ ਤੱਕ ਇੱਥੇ ਰਹਿਣਾ, ਤੇਰੇ ਨਾਲ ਹੀ ਜਾਣਾ। ਹਾਂਜੀ।
ਅੱਛਾ, ਨਾਮ ਕੀ ਰੱਖਿਆ ਤੁਸੀਂ ਆਪਣੇ ਸਟਾਰਟਅਪ ਦਾ ਜਾਂ ਕਿਸ ਤਰੀਕੇ ਨਾਲ ਕੀ ਕੀ ਇੱਥੇ ਮਿਲਦਾ?
ਇੱਥੇ ਭਾਜੀ ਮੇਰੇ ਇਹਦਾ ਨਾਮ ਹੈਗਾ ਸ਼ੋਪ ਦਾ ਨਾਮਧਾਰੀ ਰਸੋਈ। ਇੱਥੇ ਆਪਣਾ ਰਾਜਮਾਂਹ ਚੌਲ ਜੇ, ਕੜ੍ਹੀ ਚੌਲ ਜੇ, ਦਾਲ ਚੌਲ, ਛੋਲੇ ਚੌਲ, ਬਾਕੀ ਰੋਟੀ ਜੇ, ਨਾਲ ਚਾਹ ਦਾ, ਬ੍ਰੈਡ ਦਾ ਜੇ ਸਾਰਾ, ਸਮੋਸੇ ਵਗੈਰਾ, ਮੈਗੀ। ਹਾਂਜੀ, ਬਾਕੀ ਅੱਗੇ ਹੋਰ ਵਧਾਵਾਂਗੇ ਆਉਣ ਵਾਲੇ ਟਾਈਮ 'ਚ।
ਕਿਰਾਇਆ ਦੁਕਾਨ ਦਾ 5000 ਆ, ਕਿਰਾਇਆ ਨਿਕਲ ਜਾਂਦਾ ਵੈਸੇ ਫਿਲਹਾਲ?
ਫਿਲਹਾਲ ਫਸਟ ਟਾਈਮ ਦੇਣਾ ਵਾ, ਸੱਚ ਮਾਲਕ ਕਿਰਪਾ ਕਰਨਗੇ, ਹਾਂਜੀ, ਨਿਕਲੇਗਾ ਕਿਰਾਇਆ। ਹਾਂਜੀ ਹਾਂਜੀ।
ਐਡਰੈਸ ਵੀ ਦੱਸ ਦਿਓ ਦਰਸ਼ਕਾਂ ਨੂੰ ਜ਼ਰੂਰ, ਜਿਹੜੇ ਇੱਥੋਂ ਤੱਕ ਆ ਸਕਣ ਤੁਹਾਡੇ ਕੋਲ।
ਐਡਰੈਸ ਭਾਜੀ ਇੱਥੋਂ ਦਾ ਹੈਗਾ ਜੇ New Model Town Road, near ਕਚਹਿਰੀ ਵਾਲਾ ਗੇਟ ਮੇਨ ਜਿਹੜਾ ਵਾ, ਉਹਦੇ ਨਾਲ ਹੀ ਆਪਣਾ। ਹਾਂਜੀ ਹਾਂਜੀ।
ਅੱਛਾ ਭੈਣ, ਚਨੇ ਭਟੂਰੇ ਜਾਂ ਹੋਰ ਜਿਸ ਤਰੀਕੇ ਨਾਲ ਰਾਜਮਾ ਚਾਵਲ, ਕੜੀ ਚਾਵਲ, ਇਹ ਸਾਰਾ ਕੁਝ ਤੁਹਾਡੇ ਵੱਲੋਂ ਤਿਆਰ ਕਰਦੇ ਹੋ ਪਹਿਲਾਂ ਘਰ ਕੇ ਇੱਥੇ ਆ ਕੇ
ਨਹੀਂ, ਇਹ ਕਰਦੇ ਨੇ ਸਾਰਾ, ਇਹੀ ਕਰਦੇ ਨੇ ਆ ਕੇ।
ਬਣਾ ਲੈ?
ਹਾਂਜੀ, ਮੈਂ ਆਪ ਹੀ ਸ਼ੁਰੂ ਤੋਂ ਮੈਂ ਕਰ ਲੈਂਦਾ ਸੀਗਾ ਕੰਮ ਇਹ, ਅਤੇ ਮੈਂ ਇਸ ਕਰਕੇ ਸ਼ੁਰੂਆਤ ਕੀਤੀ ਇਹ ਕੰਮ।
ਘਰ ਜਾ ਕੇ ਤੇ ਨਹੀਂ ਫਿਰ ਕਹਿੰਦੇ ਕਿ ਉੱਥੇ ਬਣਾਉਂਦੇ ਹੋ ਤੇ ਹੁਣ ਘਰ ਵੀ ਆਣ ਕੇ ਰੋਟੀ ਬਣਾਓ?
ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ।
ਹਾਂਜੀ,
ਮੰਮਾ ਮੇਰੇ ਹੈਗੇ ਆ ਜਿਹੜੇ ਮੇਰੇ ਮਦਰ ਇਨ ਲੋ ਆ, ਉਹ ਵੀ ਬਹੁਤ ਸਪੋਰਟਿੰਗ ਨੇ, ਉਹ ਕੁਛ ਨਹੀਂ ਕਹਿੰਦੇ ਇੱਦਾਂ। ਉਹ ਕਹਿੰਦੇ ਆ ਵੀ ਤੁਸੀਂ ਦੋਨੋਂ ਆਪਣਾ ਵਧੀਆ ਕਰੋ, ਸਾਡੀ ਤਾਂ ਲਾਈਫ ਲੰਘ ਗਈ, ਹੁਣ ਤੁਹਾਡੀ ਲਾਈਫ ਅੱਗੇ।
ਬਿਲਕੁਲ, ਸਪੋਰਟ ਤੋਂ ਬਗੈਰ ਕੰਮ ਵੀ ਨਹੀਂ ਹੋ ਸਕਦਾ। ਘਰਦਿਆਂ ਦੀ ਮਗਰ ਸਪੋਰਟ ਹੋਵੇ ਤੇ ਫਿਰ ਹੀ ਕੋਈ ਬੱਚਾ ਇਸ ਤਰੀਕੇ ਨਾਲ ਕੰਮ ਕਰ ਸਕਦਾ ਬਾਜ਼ਾਰ 'ਚ ਆ ਕੇ।
ਹਾਂਜੀ, ਫਾਈਨੈਂਸ਼ੀਅਲੀ ਤਾਂ ਕੋਈ ਔਖਾ ਨਹੀਂ ਹੈਗਾ, ਫਾਈਨੈਂਸ਼ੀਅਲੀ ਤਾਂ ਵਧੀਆ ਹੀ ਆ, ਬਟ ਸੋਚਿਆ ਕਿ ਇਹ ਕਰਨਾ ਚਾਹੀਦਾ ਹੈ। ਖਾਣ ਪੀਣ ਦਾ ਕੰਮ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ, ਸਾਰਾ ਖਾਣ ਪੀਣ ਦਾ ਹੀ ਚੱਲ ਰਿਹਾ ਵਾ, ਕੋਈ ਇਹ 'ਚ ਹੀ ਕਮਾਈ ਆ ਅਤੇ ਇਹ 'ਚ ਹੀ ਸਾਰਾ ਵਾਧਾ ਆ।
ਜੀ ਬਿਲਕੁਲ, ਜਿਸ ਤਰੀਕੇ ਨਾਲ ਮੈਂ ਆਪਣੇ ਦਰਸ਼ਕਾਂ ਦੇ ਨਾਲ ਤਸਵੀਰ ਸਾਂਝੀ ਕੀਤੀ ਹੈ, ਨਾਮਧਾਰੀ ਪਰਿਵਾਰ ਆ ਕਿ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਘਰ ਵਾਲੀ ਹੈ, ਬੀਕਾਮ ਕੀਤੀ ਹੈ ਤਾਂ ਆਪਣੇ ਘਰ ਵਾਲੇ ਨਾਲ ਇੱਕ ਸਟਾਰਟਅਪ ਸ਼ੁਰੂ ਕੀਤਾ, ਜਿੱਥੇ ਚਾਹ ਵਾ, ਬ੍ਰੈਡ ਪਕੌੜਾ ਜਾਂ ਹੋਰ ਖਾਣ ਦਾ ਸਮਾਨ ਜਿਹੜਾ ਇਹਨਾਂ ਕੋਲ ਮਿਲਦਾ ਵਾ, ਤਿਆਰ ਕੀਤਾ ਜਾਂਦਾ ਇਹਨਾਂ ਵੱਲੋਂ ਖੁਦ ਤੋਂ। ਪ੍ਰਾਈਵੇਟ ਨੌਕਰੀ ਮਿਲਦੀ ਸੀ ਬੱਚੀ ਨੂੰ, ਪ੍ਰਾਈਵੇਟ ਨੌਕਰੀ ਛੱਡ ਕੇ ਤਾਂ ਆਪਣੇ ਕੰਮ ਨੂੰ ਪ੍ਰੈਫਰੈਂਸ ਦਿੱਤੀ ਹੈ ਕਿ ਆਪਣੇ ਕੰਮ ਨੂੰ ਕਰਕੇ ਹੀ ਕਾਮਯਾਬੀ ਹਾਸਲ ਕਰਨੀ ਹੈ। ਆਪਣੇ ਬੱਚਿਆਂ ਦਾ ਅਸੀਂ ਭਵਿੱਖ ਜਿਹੜਾ ਵਾ ਆਉਣ ਵਾਲਾ ਇਸੇ ਕਾਰੋਬਾਰ ਨਾਲ ਸੈੱਟ ਕਰਨਾ ਵਾ। ਹੌਲੀ ਹੌਲੀ ਸ਼ੁਰੂਆਤ ਕੀਤੀ ਹੈ, ਪਰਮਾਤਮਾ ਨੇ ਚਾਹਿਆ ਤਾਂ ਜ਼ਰੂਰ ਬੁਲੰਦੀਆਂ 'ਤੇ ਪਹੁੰਚਣਗੇ। ਜਿਹੜੇ ਮਿਹਨਤ ਕਰਦੇ ਨੇ ਉਹ ਜ਼ਰੂਰ ਕਿਤੇ ਨਾ ਕਿਤੇ ਆਪਣੀ ਮੰਜ਼ਿਲ ਹਾਸਲ ਕਰਦੇ ਨੇ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, Daily Post Punjabi, Batala.